ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਅਤੇ ਸਾਡੇ ਘਰ ਦੇ ਕਾਫੀ ਪ੍ਰਾਊਡ ਫੀਲ ਕਰਦੇ ਹੈ ਕਿ ਸਾਨੂੰ ਇੱਕ ਘਰ ਦੇ ਵਿੱਚ ਵੀ ਦੋ ਜਣਿਆਂ ਨੂੰ ਜੋਬ ਮਿਲ ਗਈ ਹੈ ਮੈਡੀਕਲ ਅਫਸਰ।
ਕਿਵੇਂ ਲੱਗਦਾ ਕਿ ਦੋਨੋਂ ਭੈਣ ਭਰਾਵਾਂ ਨੂੰ ਇਕੱਠੇ ਨੌਕਰੀ ਮਿਲੀ ਹੈ ਮੈਡੀਕਲ ਲਾਈਨ ਦੇ ਵਿੱਚ? ਲੱਗਦਾ ਸੀ ਪਹਿਲਾਂ ਬਿਨਾਂ ਲਿੱਤੇ ਦਿੱਤੇ, ਬਿਨਾਂ ਕੋਈ ਸਿਫਾਰਸ਼ ਲੜਾਏ ਤੇ ਨੌਕਰੀ ਮਿਲ ਮਿਲ ਜੂਗੀ?
ਦੇਖੋ ਜੀ, ਪੇਪਰ ਦੇਣ ਤੋਂ ਪਹਿਲਾਂ ਸ਼ੱਕ ਤਾਂ ਹੁੰਦਾ ਹੀ ਹੈ ਕਿ ਪਤਾ ਨਹੀਂ ਮਿਲੇਗੀ, ਕੋਈ ਸਿਫਾਰਸ਼ਾਂ ਚੱਲਣਗੀਆਂ, ਕੀ ਹੋਏਗਾ, ਪਰ ਜਿੱਦਾਂ ਹੀ ਰਿਜ਼ਲਟ ਆਏ ਹੈ, ਲਿਸਟਾਂ ਬਣੀਆਂ ਨੇ, ਤਾਂ ਸਾਨੂੰ ਲੱਗਿਆ ਨਹੀਂ ਕਿ ਕੁਛ ਚੱਲਿਆ ਹੋਏਗਾ ਇੱਥੇ। ਸਾਰਾ ਬਿਲਕੁਲ ਟਰਾਂਸਪੇਰੈਂਟ ਹੋਇਆ, ਮੈਰਿਟ ਬੇਸਡ ਸਭ ਨੂੰ ਜੋਬਸ ਮਿਲੀਆਂ ਨੇ, ਜਿਹਨੂੰ ਜੋ ਡਿਜ਼ਰਵ ਕਰਦਾ ਸੀ ਉਹੀ ਮਿਲਿਆ।
ਕਿੰਨਾ ਕੁ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ?
ਪਰਿਵਾਰ ਵਾਲੇ ਕਾਫੀ ਖੁਸ਼ ਨੇ ਜੀ। ਉਹਨਾਂ ਦੀ
ਕਿਉਂਕਿ ਪਰਿਵਾਰ ਨੂੰ ਇਕੱਠੇ ਦੋ ਡਾਕਟਰ ਮਿਲੇ ਆ।
ਹਾਂਜੀ ਹਾਂਜੀ ਅਤੇ
ਤੇ ਫੈਮਿਲੀ 'ਚ ਡਾਕਟਰ ਤੁਹਾਡੇ ਹੈ ਵੀ ਹੁਣ ਤੱਕ?
ਨਹੀਂ ਜੀ, ਸਾਡੀ ਫੈਮਿਲੀ ਦੇ ਵਿੱਚ ਵੈਸੇ ਨੇੜੇ ਤੇੜੇ ਕੋਈ ਹੈ ਨਹੀਂ ਗੇ। ਮੇਰੇ ਕਜ਼ਨ ਸੀਗੇ ਜੀ ਜੋ ਦੂਰ ਦੇ ਸੀ, ਤਾਂ ਅਸੀਂ ਉਹਨਾਂ ਨੂੰ ਦੇਖ ਕੇ ਕਰਦੇ ਹੁੰਦੇ ਸੀ ਕਿ ਅਸੀਂ ਵੀ ਡਾਕਟਰ ਬਣਨਾ ਹੈ।
ਤੇ ਖੁਸ਼ੀ ਪੂਰੀ ਹੋ ਰਹੀ ਹੋਣੀ।
ਹਾਂਜੀ।
ਤੇ ਦੇਖ ਕਿੱਦਾਂ ਸੇਵਾ ਨਿਭਾਵਾਂਗੇ ਤੁਸੀਂ ਮਾਂ ਬਾਪ?
ਅਸੀਂ ਡਾਕਟਰ ਬਣੇ ਹਾਂ ਤਾਂ ਜੀ ਲੋਕਾਂ ਦੀ ਸੇਵਾ ਕਰਨ ਲਈ ਉਹ ਬਣੇ ਹਾਂ, ਅਤੇ ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਸਹੀ ਹੋ ਕੇ ਆਉਂਦਾ ਸਾਡੇ ਕੋਲ ਕਿ ਮੈਂ ਸਹੀ ਹੋ ਗਿਆ, ਅਤੇ ਉਸ ਚੀਜ਼ ਦੀ ਸੈਟਿਸਫੈਕਸ਼ਨ ਮਿਲਦੀ ਹੈ ਅਲੱਗ ਤੋਂ।
ਪੋਸਟਿੰਗ ਘਰ ਦੇ ਨੇੜੇ ਹੀ ਮਿਲ ਗਈ? ਕਿਉਂਕਿ ਕਿਹਾ ਜਾਂਦਾ ਨਾ ਪੋਸਟਿੰਗ ਵੀ ਦੂਰ ਹੋ ਜਾਂਦੀ ਕਈ ਵਾਰ।
ਮੈਨੂੰ ਤਾਂ ਜੀ ਘਰ ਤੋਂ ਦਸ ਕਿਲੋਮੀਟਰ ਦੀ ਪੋਸਟਿੰਗ ਹੈ ਅਤੇ ਪੰਦਰਾਂ ਵੀਹ ਮਿੰਟ ਲੱਗਦੇ ਮੈਨੂੰ ਆਉਣ ਨੂੰ, ਅਤੇ ਕਾਫੀ ਨੇੜੇ ਹੈ।
ਤੇ ਸਿਸਟਰ ਨੂੰ?
ਇਹਨਾਂ ਨੂੰ ਵੀ ਨੇੜੇ ਹੀ ਹੈ ਜੀ।
ਤੇ ਹੁਣ ਸਰਕਾਰ ਲਈ ਕੀ ਕਹਿਣਾ ਚਾਹੁੰਦੇ?
ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਸਾਨੂੰ ਮੌਕਾ ਦਿੱਤਾ। ਸਰਕਾਰੀ ਜੋਬ ਇਹ ਕਾਫੀ ਵੱਡੀ ਚੀਜ਼ ਹੁੰਦੀ ਹੈ ਕਿ ਮਿਲ ਜਾਵੇ, ਉਸ ਚੀਜ਼ ਦਾ ਮੌਕਾ ਦਿੱਤਾ ਸਾਨੂੰ ਇਹਨਾਂ ਨੇ ਅਤੇ ਬਿਲਕੁਲ ਟਰਾਂਸਪੇਰੈਂਸੀ ਨਾਲ ਕੀਤਾ ਤਾਂ ਕਿ ਸਾਨੂੰ ਜ਼ਿਆਦਾ ਉਹ ਨਾ ਕਰਨਾ ਪਵੇ, ਸਟਰਗਲ ਨਾ ਕਰਨਾ ਪਵੇ ਬਾਅਦ 'ਚ। ਨਹੀਂ ਇਹ ਹੁੰਦਾ ਕਿ ਜੀ ਇਹਦਾ ਸਿਫਾਰਸ਼ਾਂ ਚੱਲੀਆਂ ਸੀਗੀਆਂ ਅਤੇ ਬੰਦੇ ਡਿਪਰੈਸ਼ਨ 'ਚ ਆ ਜਾਂਦੇ ਆ, ਇਹ ਹੁੰਦਾ। ਇਹ ਚੀਜ਼ ਸਾਨੂੰ ਕੋਈ ਫੀਲ ਨਹੀਂ ਹੋਈ ਹੈ। ਸਾਨੂੰ ਲੱਗਿਆ ਕਿ ਹਾਂਜੀ ਅਸੀਂ ਡਿਜ਼ਰਵਿੰਗ ਸੀਗੇ ਅਤੇ ਸਾਨੂੰ ਮਿਲਿਆ।
ਸਟੱਡੀ ਕਿੱਦਾਂ ਸਟੱਡੀ ਕਿੱਦਾਂ ਕਰਦੇ ਸੀ ਤੁਸੀਂ, ਕਿੰਨਾ ਟਾਈਮ ਲਾਇਆ ਤੁਹਾਨੂੰ?
ਸਟੱਡੀ ਤਾਂ ਜੀ ਜਦੋਂ ਟਾਈਮ ਲੱਗਦਾ ਸੀਗਾ ਪੜ੍ਹ ਲੈਂਦੇ ਸੀਗੇ, ਅਤੇ ਬਾਕੀ ਵੈਸੇ ਤਾਂ ਕਾਲਜ ਦੇ ਵਿੱਚ ਹੀ ਕਾਫੀ ਪੜ੍ਹਾਈ ਕਰਵਾਤੀ ਸੀਗੀ ਸਾਡੀ, ਟਾਈਮ ਟਾਈਮ 'ਤੇ ਪੇਪਰ ਹੁੰਦੇ ਹੁੰਦੇ ਸੀ, ਤਾਂ ਉਸ ਟਾਈਮ ਹੀ ਕਾਫੀ ਜ਼ਿਆਦਾ ਪੜ੍ਹਾਤਾ ਸੀ ਸਾਨੂੰ ਉਹਨਾਂ ਨੇ।
ਦੀਪ ਕੌਰ ਹਾਂ। ਨਿਯੁਕਤੀ ਪੱਤਰ ਮਿਲੇ ਨੇ ਕੱਲ੍ਹ, ਸਾਰੇ ਬਹੁਤ ਖੁਸ਼ ਨੇ। ਪਹਿਲਾਂ ਤਾਂ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਕਿ ਅਸੀਂ ਲੋਕਾਂ ਦੀ ਗਰਾਊਂਡ ਲੈਵਲ 'ਤੇ ਆ ਕੇ ਸੇਵਾ ਕਰ ਪਾਈਏ।
ਕਿੱਦਾਂ ਦੀ ਸੇਵਾ ਕਰਦੇ?
ਜਿਵੇਂ ਮੈਂ ਡਾਕਟਰ ਹੈਗੀ ਹਾਂ, ਜਿਵੇਂ ਮੈਂ ਸ਼ੁਰੂ ਤੋਂ ਹੀ ਦੇਖਿਆ ਕਿ ਵੀ ਜੋ ਵੀ ਹੈਲਥ ਕੇਅਰ ਸਿਸਟਮ ਸੀਗਾ ਪਹਿਲਾਂ ਬਹੁਤ ਹੀ ਜ਼ਿਆਦਾ ਵੀਕ ਸੀਗਾ। ਹੁਣ ਇੱਕ ਬਹੁਤ ਵੱਡਾ ਇਤਿਹਾਸਿਕ ਕਦਮ ਚੁੱਕਿਆ ਸਰਕਾਰ ਨੇ ਕਿ ਉਹਨਾਂ ਨੇ ਹਜ਼ਾਰ ਅਸਾਮੀਆਂ ਪੂਰੀਆਂ ਕੀਤੀਆਂ ਨੇ। ਇਹਦਾ ਜੋ ਬੈਨੀਫਿਟ ਹੈਗਾ ਇਹ ਲੋਕ ਆਮ ਜਨਤਾ ਨੂੰ ਆ, ਆਮ ਜਨਤਾ ਨੂੰ ਬਹੁਤ ਬੈਨੀਫਿਟ ਹੈ ਇਸ ਚੀਜ਼ ਲਈ, ਜੋ ਕਿ ਪੰਜਾਬ ਪਹਿਲਾਂ ਲੰਗਰ ਲਈ ਜਾਂ ਸੇਵਾ ਭਾਵ ਲਈ ਜਾਣਿਆ ਜਾਂਦਾ ਸੀ, ਹੁਣ ਉਹ ਹੈਲਥ ਕੇਅਰ ਸਿਸਟਮ ਲਈ ਵੀ ਜਾਣਿਆ ਜਾਊਗਾ।
ਤੁਹਾਡੀ ਜੁਆਇਨਿੰਗ ਕਿੱਥੇ ਹੈ?
ਮੇਰੀ ਜੁਆਇਨਿੰਗ ਇਸ ਟਾਈਮ ਸੀ ਐਚ ਸੀ ਪਾਇਲ ਵਿੱਚ ਹੈਗੀ ਹੈ।
ਤੇ ਪਾਇਲ 'ਚ ਪਹਿਲਾਂ ਕਿੰਨੇ ਡਾਕਟਰ ਸੀਗੇ ਤੇ ਹੁਣ ਕਿੰਨੇ ਹੈਗੇ?
ਪਾਇਲ 'ਚ ਪਹਿਲਾਂ ਮਸਾਂ ਇੱਕ ਅੱਧਾ ਡਾਕਟਰ ਹੁੰਦਾ ਸੀ, ਸਾਰੇ ਪੇਸ਼ੈਂਟਸ ਨੂੰ ਐਵੇਂ ਮੁੜਨਾ ਪੈਂਦਾ ਸੀ ਅਤੇ ਹੁਣ ਉੱਥੇ ਦੇ ਲੋਕ ਇਹ ਗੱਲ ਕਹਿੰਦੇ ਨੇ ਕਿ ਵੀ ਇਸ ਸਰਕਾਰ ਦੇ ਆਉਣ ਨਾਲ ਸੀ ਐਚ ਸੀ ਪਾਇਲ ਦੇ ਤਾਂ ਭਾਗ ਖੁੱਲ੍ਹ ਗਏ ਨੇ ਅਤੇ ਅਸੀਂ ਬਹੁਤ ਖੁਸ਼ ਹੁੰਦੇ ਹਾਂ ਲੋਕਾਂ ਨੂੰ ਦੇਖ ਕੇ। ਲੋਕਾਂ ਦੀ ਖੁਸ਼ੀ ਦੇ ਵਿੱਚ ਸਾਡੀ ਖੁਸ਼ੀ ਹੈ। ਜੋ ਕਿ ਪਹਿਲਾਂ ਪੇਸ਼ੈਂਟ, ਫੀਮੇਲ ਪੇਸ਼ੈਂਟ ਹੁੰਦੇ ਸੀ, ਬਜ਼ੁਰਗਾਂ ਨੂੰ ਇੰਨੀ ਦੂਰ ਜਾਣਾ ਪੈਂਦਾ ਸੀ, ਹੁਣ ਉਹਨਾਂ ਨੂੰ ਘਰੇ ਬੈਠੇ ਹੀ ਇਲਾਜ ਮਿਲ ਰਿਹਾ ਆ ਅਤੇ ਇਹ ਤੋਂ ਬੜੀ ਗੱਲ ਕੀ ਹੋ ਸਕਦੀ ਹੈ? ਮਾਨ ਸਰਕਾਰ ਨੇ ਆਪਣੇ ਵਾਅਦੇ ਪੂਰੇ ਕੀਤੇ ਨੇ। ਜਿਵੇਂ ਸਰਕਾਰ ਦਾ ਨਾਮ ਹੈ ਆਮ ਆਦਮੀ ਪਾਰਟੀ, ਤਾਂ ਉਹਨਾਂ ਨੇ ਆਮ ਜਨਤਾ ਦੀ ਆਵਾਜ਼ ਸੁਣੀ ਹੈ।
ਮੈਮ, ਕਹਿੰਦੇ ਸੀਗੇ ਸਰਕਾਰ ਵੱਲੋਂ ਇਹ ਕਿਹਾ ਜਾ ਰਿਹਾ ਸੀਗਾ ਕਿ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਨੌਕਰੀ ਮਿਲੂਗੀ, ਉਹ ਮਿਲ ਰਹੀ ਹੈ?
ਬਿਲਕੁਲ ਜੀ, ਬਿਲਕੁਲ ਮਿਲ ਰਹੀ ਹੈ। ਬਸ ਇਸ ਇਸ ਯੂਥ ਨੂੰ ਮੈਂ ਇਹੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਸਰਕਾਰ ਤੁਹਾਡੇ ਲਈ ਬੈਠੀ ਹੈ। ਜੇ ਸਰਕਾਰ ਨੇ ਵਾਅਦੇ ਕੀਤੇ ਨੇ ਤਾਂ ਉਹ ਪੂਰੇ ਕਰ ਰਹੀ ਹੈ ਅਤੇ ਅਸੀਂ ਦੇਖਿਆ ਆ, ਜਿਵੇਂ ਸਾਨੂੰ ਜੋਬ ਮਿਲੀ ਹੈ, ਅਸੀਂ ਪੜ੍ਹੇ ਹਾਂ, ਜੋਬ ਮਿਲੀ ਹੈ, ਸਰਕਾਰ ਨੇ ਬਹੁਤ ਕੁਝ ਕੀਤਾ ਆ। ਬਸ ਤੁਹਾਡ ਬਸ ਇੰਨੀ ਦੇਰ ਹੈ ਕਿ ਤੁਸੀਂ ਹਾਰਡ ਵਰਕ ਕਰੋ ਅਤੇ ਸਰਕਾਰ ਬੈਠੀ ਹੈ, ਤੁਹਾਨੂੰ ਨੌਕਰੀਆਂ ਦੇ ਲਈ ਬੈਠੀ ਹੈ।